ਲੈ ਸਾਰੀ ਕਣਕ ਸੁੱਕ ਗਈ, ਬਸ ਹੁਣ ਤਾਂ ਸੁੱਟਣ ਵਾਲੀ ਆ। ਲੈ ਪੀਣਾ ਸਿੱਟ ਕੇ ਉਹਨੇ ਵੱਡਾ ਪਤਾ ਨੀ ਕਿੱਧਰ ਭੱਗ ਗਿਆ, ਪਤਾ ਨੀ ਮੋਟਰ ਤੇ।
ਹੋ ਗੱਲ ਸੁਣ ਲੈ,
ਹਾਂ ਕੀ ਸੁਣਾ ਤੇਰੀ ਮੈਂ ਗੱਲ, ਕੰਮ ਕਰਦੀ ਆ ਫਿਰ ਰੋਡ ਰੂਡ ਚੁੱਕਦਾ ਕੋਈ ਚੋਂ। ਕੀ ਆ ਕੀ ਆ ਕਰਨਾ ਭੈਣ ਹੁਸ਼ਿਆਰੇ ਜੇ ਗੰਦੇ ਜੇ ਕਰੀ ਜਾਂਦਾ ਮੈਂ
ਆਇਆ ਆ ਜਾ, ਦੋ ਕੋਈ ਗੱਲਾਂ ਵੀ ਕਰਨੀਆਂ। ਓਏ ਯਾਰ ਮੁਕੇਸ਼ ਅੰਬਾਨੀ ਦੀ ਭੈਣ ਬਣੀ ਖੜੀ ਆ, ਸਾਰਾ ਦਿਨ ਕੰਮ ਕੰਮ ਕੰਮ।
ਬੇ ਬੇ ਪੀਣਾ ਆਟਾ ਹੈ, ਆਟਾ ਨਹੀਂ ਹੈਗਾ। ਹਾਂ ਦੱਸ।
ਮੈਂ ਆਟਾ ਤੂੰ ਫਿਰ ਕਰ ਲਈ, ਮੈਨੇ ਹੁੰਦਾ ਨਾ ਤੂੰ ਕੰਮ ਲਏਗੀ ਨਾ ਆਪਣੇ ਲਏਗਾ, ਦੋ ਪਿਆਰ ਦੀਆਂ ਗੱਲਾਂ ਹੀ ਕਰ ਲੈ।
ਹਾਂ ਹੂੰ ਕੀ ਕਰਾਂ, ਕਿੱਥੇ ਕਰ ਲਾ ਤੈਨੂੰ ਦੋ ਪੈਸੇ ਉਹ ਬਾਬਾ ਸ਼ਰਮ ਮੰਨ ਤੂੰ ਮਨ, ਇਹਦੀ ਭੈਣ ਇੱਥੇ ਆ।
ਲੈ ਦੋ ਪਿਆਰ ਦੀਆਂ ਗੱਲਾਂ ਪਿੱਛੇ ਉਹ ਸ਼ਰਮ ਮੰਨਣ ਨੂੰ ਕੋਈ ਭੈਣ ਦੇ ਯਾਰ, ਮੇਰੀ ਚੀਜ਼ ਮੈਂ ਇਹ ਚ ਸ਼ਰਮ ਵਾਲੀ ਕੀ ਗੱਲ ਹੈ ਯਾਰ।
ਮੈਂ ਚੀਜ਼ ਤਾਂ ਤੇਰੀ ਰਹੂੰ, ਰਾਤ ਥੋੜੀ ਆ।
ਹਾਂ ਉਹ ਯਾਰ ਕੋਈ ਨਹੀਂ ਹੁੰਦਾ ਤੇ ਤੂੰ ਤੂੰ ਗੱਲਾਂ ਕਰ ਲੈ ਯਾਰ, ਐਂ ਕਿਉਂ ਕਰਦੇ ਯਾਰ, ਦੋ ਪਿਆਰ ਦੀਆਂ ਗੱਲਾਂ ਕਰ ਲੈ।
ਆਹੋ ਕੀ ਕਰਨਾ,
ਦੇਖੀ ਹੁਣ ਕੋਈ ਵੀ ਨਹੀਂ ਹੈਗਾ, ਆ ਜਾ ਆਪਾਂ ਚੱਲਦੇ ਆਂ, ਇੱਲੂ ਇੱਲੂ ਕਰਦੇ ਆਂ ਬਸ।
ਕਿੱਥੇ ਜਾਂਦੇ
ਹੋਰ ਲੈ ਮਾਮਾ ਨੇ ਮੈਂ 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 ਤਾਂ ਫਿਰ ਤਾਂ ਲਾ ਲੈ, ਫਿਰ ਮੈਂ ਤਾਂ ਤੈਨੂੰ ਤਲਾਕ ਹੀ ਦੇ ਦੂੰ, ਮੈਂ ਤਾਂ ਕਟਰੀਨਾ ਕੈਫ ਵਿਆਹ ਲੂੰ ਆ, ਬਸ ਸਿੱਧੀ ਜੀ ਗੱਲ ਆ ਆਪਣੇ ਸਾਫ।
ਆਏ ਨਾ ਕਰਿਆ ਕਰ ਤੂੰ। ਹੋਰ ਸੱਚੀ ਸੱਚੀ ਲੈ ਕਰੀਨਾ ਕਰ
ਹਾਂ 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 ਮੈਂ ਤਾਂ ਮੈਂ ਤੂੰ ਕੀ ਜਾਣੀ ਜੱਟੀ ਨਹੀਂ ਜੱਟ ਜਗਾੜੀ ਹੁੰਦੇ ਬੰਜ ਬਰਾਬਰ ਕੱਟ ਦੂੰਗਾ ਮੈਂ ਤਾਂ।
ਜਗਾੜ ਜਗਾੜ ਲਾ ਦੂੰ ਮੈਂ।
ਹਾਂ ਮੈਂ ਤਾਂ ਬੰਜ ਕੱਟ ਦੂੰਗਾ, ਸਿੱਧੀ ਜੀ ਗੱਲ ਹੈ ਸਾਫ ਜੀ।
ਹੁਣ ਫਿਰ ਮੇਰਾ ਕੀ ਕਸੂਰ ਆ, ਮੈਨੂੰ ਐ ਦੱਸ।
ਕਸੂਰ ਹੀ ਹੈ ਤੇਰਾ, ਕਸੂਰ ਹੀ ਹੈ ਤੇਰਾ, ਪਾਪ ਕੱਟਣ ਲੱਗ ਰਿਹਾ ਤੂੰ, ਪਾਪ ਕੱਟਦੇ ਆ, ਪਾਪ ਲੱਗ ਦੂ ਲੱਗੂ ਤੈਨੂੰ।
ਹਾਂ ਪਾਪ ਕੱਢ ਰਿਹਾ ਭੁੱਖੇ ਮਰਨਾ।
ਅਗਲਾ ਰੱਬਾ ਹੇ ਪਰਮਾਤਮਾ ਜੇ ਦੇਖੇ ਇਨਸਾਫ ਕਰ ਦੇ, ਇਨਸਾਫ ਇਨਸਾਫ।
ਉਹਦੀ ਭੈਣ ਬਾਹਰ ਆ ਜਾਊ। ਚੱਲ ਆ ਉੱਠ ਖੜ, ਚੱਲ ਉੱਠ ਖੜਾ, ਚੱਲ ਆ। ਲੈ ਆਓ ਦੇਖ ਆ ਗਏ ਮੇਰੇ ਭਰਾ ਆ ਗਏ।
ਯਾ ਮੇਰਾ ਸਾਲਾ ਯਾ ਕੜਾ ਇਸਕੀ ਭੈਣ ਕਟਾ ਆ ਕੇ ਬੈਠ ਗਿਆ, ਉਹ ਆ ਗਏ ਲੈ ਪ੍ਰਾਹੁਣੇ।
ਹਾਂ ਆਓ ਮੇਰੇ, ਲੈ ਮੇਰੇ ਭਰਾ ਆ ਗਏ।
ਨਹੀਂ ਉਹ ਤਾਂ ਠੀਕ ਹੈ, ਆ ਚਪੰਜੀ ਜਿਹਾ ਕੌਣ ਹੈ ਮੇਰਾ ਸਾਲਾ?
ਹਾਂ ਕੋਈ ਹਾਂ
ਮੈਂ ਗੱਲ ਦੱਸੂ, ਰਗੜ ਦਵਾਂ ਮੇਰੇ ਸਾਲੇ ਨੂੰ। ਤੇ ਜਾਂ ਤੋ ਮੇਰੀ ਗੱਲ ਸੁਣਾ, ਜੈਨੇ ਤੇ ਨਹੀਂ ਉਰੇ, ਜਾਂ ਤਾਂ ਮੇਰੇ ਨਾਲ ਮੋਟਰ ਬਸ ਹੋ ਜਾ ਕਰ, ਨਹੀਂ ਫਿਰ ਇਹਨਾਂ ਕਾ ਮੈਂ ਕੋਠੇ ਮੰਜਾ ਡਾਊਂਗਾ।
ਭਾਈਆਂ ਨੀ ਮੇਰੇ। ਹਾਂ ਹਾਂ
ਸਿੱਧੀ ਜੀ ਬਾਤ ਹੈ, ਜੋ ਮਰਜ਼ੀ ਹੋ ਜਾਓ।
ਮੋਟਰ ਤੇ ਤੇਰੇ ਨਾਲ ਕਿਵੇਂ ਵਗ ਜਾ ਕਰਾਂ ਵੇ?
ਨਾਲੇ ਪੈਰੇ ਹੱਥ ਕੇ ਲਾ ਦੇਂਗੇ ਮੇਰੇ, ਮੈਨੂੰ ਗੱਲ ਦੱਸੋ।
ਲੈ ਕਿਉਂ ਤੇਰੇ ਪੈਰੀ ਹੱਥ ਕਿਵੇਂ ਲਾਉਣਗੇ?
ਹਾਂ ਹਾਂ ਨਾ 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 ਮੈਂ ਲਵਾ ਦੇ ਲਵਾ ਦੇ ਹਾਂ ਮੱਲ
ਉਹ ਵੱਡਾ ਕਿ ਤੂੰ ਵੱਡਾ? ਨਾ ਲਵਾ ਦੀ ਇਹਦੇ ਪੈਰੀ ਹੱਥ। ਨਾ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਮੈਂ ਹੋਰ ਠੀਕ ਹੋ?
ਹਾਂ ਗਏ ਤੁਸੀਂ? ਹਾਂ ਹਾਂ ਠੀਕ ਆ ਵੀਰੇ, ਠੀਕ ਆ ਵੀਰੇ, ਸਤਿ ਸ੍ਰੀ ਅਕਾਲ।
ਇੱਧਰ ਨਹੀਂ ਦੇਖਦਾ ਪ੍ਰਾਹੁਣਾ, ਇੱਧਰ ਲਾ ਦੇ ਪੈਰੇ ਹੱਥ।
ਕਿਵੇਂ ਆ? ਲੈ ਪੈਰੀ ਹੱਥ ਲਾ ਦੇ ਬਾਈ ਜਾ।
ਹਾਂ
ਹੋਰ ਠੀਕ ਆ?
ਹਾਂ
ਹਾਂ ਹਾਂ ਯਾਰ ਚਪੰਜੀ ਜਿਹਾ ਲੈ ਰਹੇ ਇਹ ਵਧੀਆ ਨਹੀਂ ਨੀਰਾ ਨੂਰਾ ਪਾਣ ਨੂੰ।
ਲੈ ਆਈ ਬੋਲਦੇ ਹੁੰਦੇ ਹਾਂ ਲੈ
ਮੇਰਾ ਨਹੀਂ, ਇਹ ਮਿੱਤਰਾ ਮੇਰਾ ਰੱਖਿਆ ਮੈਂ ਬਹੁਤ ਬੰਦਾ, ਇਹਦੇ ਬਾਰੇ ਤੂੰ ਜਾਣਦਾ ਨਹੀਂ,
ਕੋਈ ਨਹੀਂ, ਚੱਲ ਆਪਣੇ ਨੀਰਾ ਨੂਰਾ ਪਾਣ ਨੂੰ ਰੱਖ ਲਈ। ਬੈਠ ਜਾ।
ਇਹਦੇ ਬਾਰੇ ਤੂੰ ਜਾਣਦਾ ਨਹੀਂ ਹਜੇ।
ਵੀਰ ਆਇਆ।
ਦੱਸਣ ਨੂੰ ਮੈਂ
ਹਾਂ ਵੀਰੇ ਆ ਉਹਦੀ ਵੱਡੇ, ਹਾਂ ਵੱਡੇ ਸਾਲੀ ਹਾਂ।
ਸਤਿ ਸ਼੍ਰੀ ਅਕਾਲ ਜੀ।
ਦੂਜਾ ਉਹ ਇਤਨਾ ਕੁਰਸੀ ਲੈ ਬਾਈ ਬਾਈ ਜੂਗਾ, ਨਾਲੇ ਹੁਣ ਪਾਣੀ ਲਿਆ।
ਬੈ ਨਾ ਦੱਸਣ ਨੂੰ ਕਿਹੜਾ ਦੌਦ ਬਰਾਈ, ਮੈਂ ਵੀ ਬੰਦੇ ਬੰਦੇ ਮਾਰਦਾ ਰਿਹਾ।
ਉਹ ਨਹੀਂ, ਤੂੰ ਪਤਾ ਨਹੀਂ ਇਹਦੇ ਬਾਰੇ ਤੈਨੂੰ ਹਜੇ, ਜੇ ਮੁੰਡਾ ਮੇਰੇ ਨਾਲ ਆਇਆ ਤੇ ਤਾਂ ਤੈਨੂੰ ਦੱਸਾਂਗੇ ਬਾਅਦ ਚ।
ਬਾਈ ਕੁਰਸੀ ਲੈ ਲਾ। ਹਾਂ ਵੀਰੇ ਕੁਰਸੀ ਤੇ ਬਹਿ, ਕੁਰਸੀ ਤੇ ਬਹਿ।
ਬਹਿ ਜਾ ਇੱਧਰ, ਬਹਿ ਜਾ।
ਹਾਂ ਹਾਂ ਠੀਕ ਹੈ ਨਾ, ਦੱਸ
ਮੇਰੇ ਨਾਲ ਬਾਨੇ ਹੋਏ ਆ ਕੇ ਕੇਲੇ ਕੁਲੇ ਤੋਂ ਲੈ ਆਂਦੇ ਇਹ ਰਹੇ ਨੰਗ ਕੇ ਨੰਗ, ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ।
ਲੈ ਲੈ ਤੂੰ ਇੰਨਾ ਭੁੱਖੋ ਹੀ ਰਹਿਣਾ ਕੇਲਿਆਂ ਦਾ।
ਤੂੰ ਕੇਲਿਆਂ ਦਾ ਹੀ ਭੁੱਖਾ ਬੈਠਾ ਸੀ, ਕੇਲਿਆਂ ਨਹੀਂ ਚੱਕੀ ਜਾਂਦਾ ਸੀ।
ਲੈ ਦੇ ਤਾਂ ਸਹੀ। ਲੈ
ਰੀਤੀ ਰਿਵਾਜ ਹੈ, ਰੀਤੀ ਰਿਵਾਜ।
ਨਾ ਆ ਲੈ ਲਓ ਵੀਰੇ ਪਾਣੀ।
ਸਾਨੂੰ ਵੀਰੇ ਪਾਣੀ।
ਹਾਂ।
ਰੀਤੀ ਰਿਵਾਜ ਤਾਂ ਪੂਰੇ ਕਰਨੇ ਪੜੇ।
ਜੀਜੇ ਤੁਹਾਨੂੰ ਲਿਆਵਾਂ ਪਾਣੀ?
ਨਾ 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 ਭਾਈ, ਆਪਾਂ ਨੂੰ ਤਾਂ ਨਹੀਂ ਕੋਈ ਲੋੜ।
ਲੈ ਹੋਰ ਸੁਣਾ ਵੀਰੇ ਕਿਵੇਂ?
ਹੋਰ ਠੀਕ ਆ, ਵਧੀਆ। ਤੂੰ ਦੱਸ, ਕਹਿੰਦੇ ਬੰਬੇ ਜਾ ਆਇਆ ਤੂੰ?
ਬੰਬੀ ਰਹਿਣਾ ਮੈਂ ਤਾਂ।
ਅੱਛਾ।
ਹਾਂ, ਮੌਜਾਂ ਕਰਦਾ ਮੈਂ ਤਾਂ।
ਹਾਂ, ਬੰਬਈ ਰਹਿੰਦਾ ਬਾਈ ਇਹ ਤਾਂ।
ਅੱਛਾ ਹੋਰ ਦੱਸ, ਤਾਂ ਨੌਕਰੀ ਨੂੰ ਮੇਰੇ ਲਵੇ ਛੇ ਮਹੀਨੇ ਰੋ ਤੋਰ ਦੇ ਉਰੇ ਨੀਰਾ ਨੂਰਾ ਪਵਾਉਣ ਨੂੰ ਮੈਂ ਔਖਾ ਹੈ।
ਮੈਂ ਤੈਨੂੰ ਕਹੀ ਜਾਂਦਾ ਨੀਰਾ ਪਾਉਣ ਵਾਲਾ ਬੰਦਾ ਨਹੀਂ ਇਹ ਬੰਦਾ ਨਾ, ਬਹੁਤ ਉਹ ਆ, ਤੇ ਤੈਨੂੰ ਤਾਂ ਕਰਕੇ ਕਹਿਣਾ।
ਇਹ ਬਾਈ ਕੌਣ?
ਇਹ ਤਾਂ ਜੇਲ੍ਹ ਚੋਂ ਆਇਆ ਹੋਣੀ, ਇਹ ਤਾਂ ਮੁੰਡਾ
ਅੱਛਾ ਲੈ ਆ ਮੇਰਾ ਭਾਈ ਫਿਰ ਹੁਣ ਤੈਨੂੰ ਪਤਾ ਤਾਂ ਹੈਗਾ ਮੇਰਾ
ਹਾਂ ਨੂੰ ਮੇਰਾ ਚੀਲਾ ਬਦਮਾਸ਼ ਹੈ।
ਕੁੜੀ ਨੂੰ ਕਹਿ ਦੇ ਫਿਰ ਓਏ, ਚੁੰਨੀ ਤੇ ਚੂੜੀਆਂ ਸਾਂਭ ਲੂਗੀ, ਚਿੱਟੇ ਲੀੜੇ ਪਾਇਆ ਕਰੂ, ਇਹਨੂੰ ਮੈਂ ਟਪਾਉਂਗਾ ਫਿਰ ਕਿਸੇ ਦਿਨ।
ਭਾਈ ਕਿਤੇ ਆਣਾ।
ਉਹ ਕੋਈ ਨਹੀਂ, ਠੰਡਾ ਰਹਿ ਤੂੰ, ਠੰਡਾ
ਵੀਰਾ ਨਹੀਂ ਨਹੀਂ ਵੀਰਾ
ਤੇਰਾ ਵਰਗੇ ਯੂਪੀ ਵੇਚਦੀ ਹੋਣੇ ਕਿਤੇ ਪੰਗਾ ਲੈ ਲਿਆ, ਤੈਨੂੰ ਮੈਂ ਦੱਸੂ।
ਰਹਿ ਤੂੰ।
ਵੀਰ
ਡੱਬ ਵੀ ਰੱਖ ਮੇਰੇ ਪੰਤਾਲੀ ਬੋਰ ਦਾ, ਛਾਨੀ ਛਾਨੀ ਕਰ ਦੂੰਗਾ
ਵੇ ਨਾ ਵੀ ਆਇਆ ਤਾਂ ਨਾ, ਪਰ ਪਾਣੀ ਦੀ ਘੁੱਟ ਤਾਂ ਪੀ ਲੈ।
ਮੈਂ। ਹੁਣ ਮਾਰ ਦੂੰ ਗਵਾਂਢੀ ਨੂੰ ਰੁੱਕਾ, ਮੈਂ ਨਹੀਂ ਲੰਘਣ ਦਾ ਗੇਟ ਵੀ।
ਬਸ ਵੇ ਕੋਈ ਨਾ ਵੀਰੇ, ਕੋਈ ਨਾ, ਕੋਈ ਨਾ ਵੀਰੇ, ਠੰਡਾ ਰਹਿ, ਕੋਈ ਨੀ।
ਇਹਨੂੰ ਐ ਨਹੀਂ ਪਤਾ ਮੈਂ ਕਸੂਰ ਕਦੇ ਵੀ ਨਹੀਂ ਪੁੱਛਦਾ ਬੰਦਾ ਮਾਰ ਕੇ, ਐ ਨਹੀਂ ਪਤਾ ਕਿ- ਕਿੰਨੇ ਅੱਜ
ਹਾਂ
ਤੇ ਗੀਤ ਸੁਣੇ ਤੇ ਰੱਖ ਕਿਰਪਾਨਾਂ ਉੱਤੇ ਖਾਂਦੇ ਰੋਟੀਆਂ, ਉੱਥੋਂ ਦੇ ਨਿਆਣੇ ਕੀ ਸਿਆਣੇ ਬੱਲੀਏ।
ਜੇਲ੍ਹ।
ਮੈਂ ਗੱਲ ਸੁਣ ਮੇਰੀ, ਚੁੱਪ ਕਰ ਜਾਵੇ, ਕਰ ਲਾਂਦੇ ਗੱਲ ਇਹਨਾਂ ਨਾਲ।
ਹਾਂ
ਤੇਰੇ ਫਿਲਮਾਂ ਵਾਲਾ ਭੂਤ ਸਵਾਰ ਚੜਿਆ ਵਾ, ਤੂੰ ਆਇਆ ਬੰਬੋ, ਬੰਦੇ ਦੀ ਇੱਜ਼ਤ ਕਰੀਦੀ ਹੁੰਦੀ ਆ, ਬੰਦਾ ਆਇਆ ਮੇਰੇ ਨਾਲ।
ਹਾਂ ਬਸ ਆਏ ਨੇ।
ਯਾਰ ਕੇਲੇ ਨਹੀਂ ਲੈਂਦੇ ਮੈਂ, ਕੋ ਕੇਲੇ ਫਲੀਆਂ ਤੋਂ ਲਿਆਂਦੇ, ਕੇਲੇ ਫਲੀਆਂ ਕੋ ਕੁਛ ਤੋਂ ਲਿਆਂਦੇ।
ਹਾਏ ਹਾਏ,
ਇੱਜ਼ਤ ਨਾਲ ਕੇਲਿਆਂ ਦਾ ਕੀ ਮਸਲਾ? ਜੇ ਕੋਈ ਬੰਦਾ ਆ ਗਿਆ ਨਾ।
ਭੈਣ ਕਰੇ ਭਾਈ ਕੁੱਤਾ, ਸਹੁਰੇ ਕਰੇ ਜਮਾਈ ਕੁੱਤਾ।
ਤਾਂ ਹੁਣ ਤਾਂ ਆ ਕੇ ਬੈਠੇ ਨੇ, ਚੁੱਪ ਨਹੀਂ ਕਰਦਾ ਤੂੰ?
ਹਾਂ ਨਹੀਂ ਫਿਰ ਜਾਉਂਗੇ ਚਾਰੇ ਨਹੀਂ ਬੱਸ ਜਾਂਦੇ ਹੋਗੇ, ਪਰ ਲਵੇ ਕਿਹੜਾ ਕੋਈ ਸਾਧਨ ਹੈ।
ਤਾਂ ਰਹਿਣ ਆਏ ਜਾ ਵੀਰੇ।
ਇਹ ਮੁੰਡੇ ਦਾ ਰੌਲਾ ਜਿਹਾ ਪਿਆ ਵਾ ਪਿੰਡ, ਤਾਂ ਕਰਕੇ ਕਹਿੰਦਾ ਪੰਜ ਸੱਤ ਦਿਨ ਤਾਂ ਇੱਥੇ ਹੀ ਰਵਾਂਗੇ ਅਸੀਂ।
ਮੈਂ ਤਾਂ ਕਹਿੰਦੀ ਵੀਰੇ ਜੰਮ ਜੰਮ ਚਾਹੇ ਦੋ ਮਹੀਨੇ ਰਹੇ ਤੂੰ ਸਾਲ, ਮੇਰੇ ਕਹਿਣ ਦਾ ਮਤਲਬ ਵੀਰ ਉਹਦਾ
ਜ਼ਿੰਦਗੀ ਰੱਖ ਲੈ ਉਰੀ, ਰੱਖ ਲੈ ਘਰ ਪਾ ਦੇ ਉਰੇ।
ਨਾ ਜੀ ਮੇਰੀ ਗੱਲ ਸੁਣ, ਕੋਈ ਨਾ ਭਾਈ ਹੈ ਮੇਰਾ ਹੁਣ ਇੱਕ
ਇਹ ਜੇ ਬੰਦੇ ਤੱਕ ਕਦੋਂ ਨਹੀਂ ਪਤਾ ਰੋ- ਲੋੜ ਪੈ ਜੇ, ਤਾਂ ਕਰਕੇ ਕਹਿੰਦਾ ਤੂੰ।
ਲੋੜ ਨੂੰ ਮੈਂ ਆਪ ਨਹੀਂ ਬਦਮਾਸ਼ ਹੂੰ। ਆ ਪੰਤਾਲੀ ਬੋਰ ਦਾ ਦੇਖ ਡੱਬ ਵੀ ਰੱਖ ਮੈਂ ਤਾਂ ਛੰਨੀ ਛੰਨੀ ਕਰਦੇ।
ਉਹ ਤੂੰ ਰੌਲਾ ਪਾਉਣਾ ਹੈ।
ਉਹ ਨਾਲੇ ਸਾਡਾ ਕਿਹੜਾ ਖਰਚਾ, ਬਸ ਐਂ ਤੜਕੇ ਤੋਂ ਪੀਨੇ ਬਸ, ਹੋਰ ਕੋਈ ਖਰਚਾ ਨਹੀਂ, ਬਾਹਲਾ ਵੱਡਾ ਨੀਗਾ।
ਹਾਂ
ਜਾਂ ਮੀਟ ਖਾਣਾ ਤੜਕੇ ਹੱਥ ਨੇ, ਹੋਰ ਕੁਛ ਨਹੀਂ।
ਹੁਣ ਤੈਨੂੰ ਤਾਂ ਮੈਂ ਲੈਗ ਪੀਸ ਨਾ ਦੇ ਦੂੰ ਕਿਤੇ।
ਬਸ ਆ
ਹਾਂ ਵਡਵਾ ਕੇ ਕਿਤੇ ਬਰਨਾਲੇ ਤੇ ਲਿਆਉਂਗਾ ਕੋਈ ਨਹੀਂ।
ਬੇ ਚਲ ਕੋਈ ਨਾ, ਕਿਉਂ ਲੜੀ ਆ ਬਾਬਾ ਆ ਲੈ ਵੱਡਾ ਆ ਗਿਆ, ਲੈ ਆ ਗਿਆ ਵੱਡਾ ਆ ਦੱਸ ਲੈ, ਮੈਂ ਤਾਂ ਕਦੋਂ ਦੀ ਆ
ਵੱਡਾ ਆ ਗਿਆ। ਆਜੋ ਜੀ ਆਜੋ। ਹਾਂ ਹਾਂ ਆਜੋ ਜੀ।
ਲੈ ਆ ਜਾਓ ਰੇ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂ ਵੀਰ ਆਇਆ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ?
ਹੋਰ ਜੀ ਠੀਕ ਹੋ?
ਠੀਕ ਹੋ?
ਠੀਕ ਹੈ ਜੀ, ਠੀਕ।
ਹਾਂ ਬਾਈ ਜੀ, ਬਾਈ ਲਾ
ਮੇਰੇ ਸਾਲੇ ਕੇਲੇ ਫਲੀਆਂ ਨਹੀਂ ਲਿਆਏ।
ਉਹ ਚੱਲ ਕੋਈ ਨਹੀਂ,
ਨਹੀਂ ਮੇਰੀ ਗੱਲ ਸੁਣ, ਤੁਸੀਂ ਕੇਲੇ ਕੇਲੇ ਕਰੀਏ, ਮੇਰੇ ਭਰਾਵਾਂ ਦੀ ਬੇਇੱਜ਼ਤੀ ਕਰੀਏ, ਮਾੜਾ ਮੋਟਾ ਸਮਝਾ ਦਿਓ ਇਹਨੂੰ।
ਉਹ ਮੈਂ ਲਿਆ ਦੂੰਗਾ ਕੇਲੇ, ਐ ਨਹੀਂ ਕਦੇ ਹੁੰਦਾ ਰਿਸ਼ਤੇ।
ਉਹ ਯਾਰ ਇਹ ਲੋੜੀਆਂ ਗੱਲ ਯਾਰ, ਗੱਲ ਤਾਂ ਇੱਜ਼ਤ ਬੇਇੱਜ਼ਤੀ ਨਹੀਂ ਹੋਊਗੀ।
ਕਿੱਥੇ ਤਾਂ ਤੂੰ ਸਰਪੰਚੀ ਦੀ ਚੋਣ ਲੜਨ ਨੂੰ ਫਿਰਦਾ ਹੈ, ਕਿੱਥੇ ਹਰਿਆਣੇ ਦਾ ਮੁੱਖ ਮੰਤਰੀ ਬਣਨ ਨੂੰ ਫਿਰਦਾ ਹੈ। ਆਹ ਦੋ ਰੁਪਈਆਂ ਦੇ ਕੇਲਿਆਂ ਪਿੱਛੇ ਯਾਰ ਬੇਇੱਜ਼ਤੀ ਕਰਾਈ ਜਾਂਦਾ ਤੂੰ।
ਇੱਜ਼ਤ ਹੈ, ਇੱਜ਼ਤ ਹੈ।
ਇੱਜ਼ਤ ਆ ਯਾਰ ਇਹਦੇ ਨਾਲ।
ਮੈਂ ਤੈਨੂੰ ਉਹੀ ਤਾਂ ਬਾਈ ਵੀਰੇ ਨੂੰ ਕਹੀ ਜਾਂਦਾ, ਕੋਈ ਬੰਦਾ ਕ ਬੰਦਾ ਦੇਖੀ ਹੁੰਦਾ ਨਾਲ ਉੱਪਰ ਬੰਦਾ ਆਇਆ, ਇਹਨੂੰ ਪਤਾ ਨਹੀਂ ਕੀ ਲਿਆਂਦਾ, ਰੱਟਾ ਲਾਈ ਬੈਠਾ।
ਉਹ ਨਹੀਂ, ਇਹ ਤਾਂ ਕੋਈ ਦਿਮਾਗ ਹੱਲ ਰਿਹਾ ਇਹਦਾ ਯਾਰ।
ਆ ਯਾਰ ਆਪਕਾ ਕੰਮ ਕਰ ਲਿਓ ਯਾਰ, ਮੈਂ तो ਆਰਾਮ ਕਰੂੰ, ਮੈਂ ਡਿਸਟਰਬ ਨਾ ਕਰਿਓ, ਕਰ ਲਿਓ ਆਪਕੀ ਚਾਰ ਗੱਲਾਂ।
ਲਾ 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 ਉਹੀ ਤਾਂ ਜਾਂ ਤਾਂ ਉਹੀ ਕਰਦੇ ਮਸਾਂ ਤਾਂ ਜਵਾਕ ਆਏ ਨੇ ਹੈਂ, ਉਹੀ ਤਾਂ ਗੱਲ ਆ ਗਈ।
ਜਾ ਬਾਗ ਜਾ ਯਾਰ, ਜਾ ਕਰ ਲਾ। ਕੋਈ ਨਹੀਂ, ਕਰ ਲੈਣ ਦੇ, ਕਰ ਲੈਣ ਦੇ। ਮੈਨੂੰ ਆਇਆ ਵੀ ਹੋਰ ਸਭ ਠੀਕ ਠਾਕ ਸੀ?
ਹਾਂਜੀ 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 ਠੀਕ ਆ, ਤੁਸੀਂ ਦੱਸੋ?
ਹਾਂ
ਵਧੀਆ ਹੈ।
ਆ ਭਾਜੀ ਇਹਨਾਂ ਨੂੰ ਨਾ ਉੱਧਰ ਲੈ ਜਾਈਏ, ਤਾਂ ਐਵੇਂ ਬੋਲੀ ਜਾਂਦਾ, ਮਾੜਾ ਮੋਟਾ ਸਮਝਾ ਦੇ ਊਈਂ ਬਸ।
ਤੇ
ਆਹ ਮੁੰਡਾ ਚੱਲ ਨਾਲ ਆ ਗਿਆ ਆ ਵੀਰੇ ਨੇ।
ਚੱਲ ਆਇਆ ਫਿਰ ਆਪਾਂ, ਮੈਂ
ਹੋਰ
ਆ ਜਾ ਫਿਰ।
ਤੁਹਾਨੂੰ ਕੋਈ ਨਹੀਂ, ਮੈਂ ਪੁੱਛਦਾ ਕੀ ਗੱਲਬਾਤ ਹੈ।
ਹਾਂ, ਉੱਧਰ ਬਿਠਾ ਲਓ ਕੋਈ ਨਾ ਆਪਣੇ।
ਤੂੰ ਇਹ ਰੋਟੀ ਪਾਣੀ ਬਣਾਓ ਇਹਨਾਂ ਵਾਸਤੇ।
ਹਾਂ, ਬਣਾਉਣਾ। ਜਦੋਂ ਮੈਂ ਕਹਿੰਦੀ ਉਦੋਂ ਆਖੇ ਨੀ ਲੱਗਦਾ, ਊਈਂ ਤਾਂ ਚੜ੍ਹਿਆ ਰਹਿੰਦਾ।
ਲੈ, ਇੱਕ ਤਾਂ ਨਾ ਆਹ ਰਾਹ 'ਚ ਧਰੀਆਂ ਪਈਆਂ ਨੇ, ਐ ਨਹੀਂ ਹੈਗਾ ਵੀ ਕੋਈ ਇਕੱਲੇ ਨੂੰ ਠੇਕਾ ਲੈ ਕੇ ਵੀ ਇਕੱਲੇ ਨੂੰ ਸਾਰਾ ਕੁਝ ਕਰਨਾ ਪੈਂਦਾ।
ਕੀ ਕਰਦੇ ਜੀ? ਉਹਦਾ ਕੋਈ ਨਾ, ਮੈਂ ਚੱਕ ਦੂੰ। ਮੈਂ ਪਹਿਲਾਂ ਕੱਪੜੇ ਧੋਣ
ਮਹੀਨਾ ਹੋ ਗਿਆ ਪਹਿਲਾਂ ਇਹ ਕਿਸੇ ਨੇ ਹੱਥ ਨਹੀਂ ਲਾਇਆ।
ਮੈਂ ਕੱਪੜੇ ਧੋਣ ਲੱਗ ਗਈ ਸੀ। ਉਹ ਐਂ ਕਹਿੰਦੀ ਸੀ ਜੀ ਮੈਂ ਤੁਹਾਨੂੰ ਵੀ ਉਹ ਵੀਰੇ ਹੋਰੀ ਆਏ ਨੇ, ਆ ਦੇਖ ਲਓ ਕਿਵੇਂ ਤੜਫਦਾ, ਕੇਲੇ ਫਲੀਆਂ ਲਿਆਏ, ਕੇਲੇ ਫਲੀਆਂ ਨੀ, ਐਂ ਕਰੀ ਜਾਂਦਾ।
ਹਾਂ,
ਤੇ ਉਹ ਮੇਰੇ ਭਰਾ ਕਹਿੰਦੇ ਸੀ ਕਿ ਵੀ ਉਹ ਠੰਡਾ ਤੱਤਾ ਜਿਹਾ ਮੰਗਦੇ ਸੀ, ਤੁਹਾਨੂੰ ਪਤਾ ਤੁਸੀਂ ਆਪ ਹੀ ਸਿਆਣੇ ਹੋ। ਉਹ ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀ।
ਪੈਸੇ ਕੋਈ ਨਹੀਂ, ਪੈਸੇ ਤਾਂ ਕੋਈ ਗੱਲ ਨਹੀਂ, ਚੱਲ ਐਂ ਤਾਂ
ਹੂੰ, ਹਾਂਜੀ, ਉਹਨਾਂ ਨੂੰ ਮੈਂ ਦੇ ਦੂੰਗੀ ਫਿਰ। ਹੂੰ। ਆਹ ਫੜਾ ਦਿਓ ਜੀ, ਮੈਂ ਰੱਖ ਹੀ ਦਊਂਗੀ ਅੰਦਰ।
ਸਾਰੇ ਨਹੀਂ ਪੈਸੇ ਉਹਨੂੰ, ਮੈਂ ਕਬੀਲਦਾਰੀ ਵੀ ਹੈ, ਹੁਣ ਸਾਰੇ ਨਾ ਦੇ ਦਿਓ ਉਹਨਾਂ ਨੂੰ।
ਹੈਂ
ਦੋ ਤਿੰਨ ਐਂ ਕਰੋ, ਆਹ ਤਾਂ ਤਿੰਨ ਹਜ਼ਾਰ ਰੁਪਇਆ, ਪੰਜ ਚਾਰ ਹਜ਼ਾਰ ਹੋ ਗਿਆ, ਦੇਖ ਲਓ।
ਮੈਂ ਹਾਂ, ਕੋਈ ਨਾ, ਚਾਰ ਹਜ਼ਾਰ, ਚੱਲ ਕੋਈ ਨਾ, ਕੋਈ ਨਾ ਜੀ, ਕੋਈ ਨਾ,
ਇੰਨੇ ਨਾ ਫੜਾ ਦਿਓ ਉਹਨਾਂ ਨੂੰ। ਹਾਂ, ਫਿਰ ਇੰਨੇ ਨਾ ਨਾ ਫੜਾ ਦਿਓ, ਹਜ਼ਾਰ ਕੁ ਰੁਪਇਆ ਦੇ ਦਿਓ, ਹਜ਼ਾਰ ਰੁਪਇਆ ਨਾਲ ਉਹਨਾਂ ਦਾ ਵਧੀਆ ਸਰ ਜੂਗਾ।
ਕੋਈ ਨਾ।
ਬਾਕੀ ਆਪਦੇ ਕੋਲੇ ਰੱਖ ਲਓ ਜਿੰਨੇ ਕੁ ਦਿਨ ਰਹਿਣਗੇ।
ਫਿਰ ਐ ਮੀਟ ਮੂਟ ਵੀ ਖਾ ਕੇ ਆਉਣਗੇ।
ਆਹ ਫਿਰ ਹਜ਼ਾਰ ਪੰਦਰਾਂ ਪੰਦਰਾਂ ਸੌ ਦੇ ਦੇ ਫਿਰ।
ਹਾਂ, ਚੱਲ ਕੋਈ ਨਾ ਜੀ, ਦੇ ਦਿੰਦੇ ਕੋਈ ਨਾ, ਠੀਕ ਹੈ, ਠੀਕ ਆ।
ਕੋਈ ਨਹੀਂ। ਹਾਂ,
ਤੁਸੀਂ ਕੋਈ ਨਾ ਜੀ, ਮੈਂ ਕਰ ਦੂੰ, ਗਰਮੀ ਹੈ, ਤੁਸੀਂ ਤਾਂ ਆਰਾਮ ਕਰ ਲਓ।
ਉਹ ਕਰਦੇ ਕੋਈ ਨਹੀਂ ਕਰਦਾ ਹੈਗਾ।
ਹਾਂ, ਮੈਂ ਕਰ ਦੂੰ ਕੋਈ ਨਾ।
ਉਹ ਦੇਖ ਲਾ ਬੰਬੇ ਵਾਲਾ, ਉਹ ਨਹੀਂ ਖਹਿੜਾ ਛੱਡਦਾ।
ਫਿਰ ਹੁਣ ਮੈਂ ਕੀ ਕਰਾਂ ਜੀ? ਦੇਖ ਲਾ, ਹਰੇ- ਮੈਨੂੰ ਤਾਂ ਨਾਲ ਨਾਲ ਰਹਿਣਾ ਪੈਂਦਾ, ਹਰੇਕ ਨਾਲ ਲੜ ਪੈਂਦਾ, ਮੈਂ ਕੀ ਕਰਾਂ? ਆਹ ਦੇਖ ਲਾ ਕੀ ਜਲੂਸ ਕੱਢਦਾ, ਕੀ ਜਲੂਸ ਕੱਢਦਾ ਫਿਰਦਾ ਗਾ।
ਐਦੋਂ ਤਾਂ ਨਾਂ ਹੀ ਆਉਂਦਾ। ਮੈਂ ਸਾਲੇ ਨੇ ਲਹੂ ਪੀ ਲਿਆ, ਹੁਣ ਵੋਟਾਂ ਦਾ ਪੰਗਾ ਛੇੜੀ ਖੜਾ ਗਾ, ਆ ਜਵਾਕਾਂ ਦੇ ਮਗਰ ਪੈ ਗਿਆ।
ਹੋਰ ਹੁਣ ਵੋਟਾਂ, ਮੈਂ ਤਾਂ ਵੋਟਾਂ 'ਚ ਖੜਨਾ। ਹਾਏ ਤਾਂ ਮੈਨੂੰ ਕਹਿੰਦਾ ਮੇਰੇ ਨਾਲ ਚੱਲ, ਕਹਿੰਦਾ ਵੀ ਉੱਥੇ ਮੈਂ ਤਾਂ ਮਸਾਂ ਟਕਾਇਆ ਹੋਇਆ। ਮੈਂ ਕਿਹਾ ਤੂੰ ਬਹਿ ਜਾ।
ਕੀ ਕਹਿੰਦਾ ਕਿੱਥੇ?
ਕਹਿੰਦਾ ਮੇਰੇ ਨਾਲ ਵੋਟਾਂ ਮੰਗਣ ਚੱਲ, ਜਾ ਕੇ ਅਗਲੇ ਦੇ ਘਰੇ ਐਂ ਲਿਟ ਜੂ, ਪੈਰ ਫੜ ਕੇ ਛੱਡਦੇ ਹੀ ਨਹੀਂ ਅਗਲੇ ਦੇ, ਐਂ ਲਿਟ ਜੂ ਕਰ ਐਂ ਲਿਟ ਜੂ।
ਹੂੰ ਹੂੰ ਲੈ ਕੋਈ ਗੱਲ ਹੈ ਇਹ?
ਮੈਨੂੰ ਤਾਂ ਸੱਕਾਂ ਦੀ ਸ਼ਰਮ ਆਉਂਦੀ ਆ ਜਦੋਂ ਥੱਲੇ ਪੈ ਜਾਂਦਾ ਅਗਲੇ ਦੇ ਜਾ ਕੇ।
ਹੂੰ ਲੈ ਚੱਲ ਕੋਈ ਨਹੀਂ, ਉਹਨੂੰ ਸਮਝਾ ਦਿਓ ਮਾੜਾ ਜਿਹਾ।
ਹੋਰ ਤਾਂ ਐਂ ਤਾਂ ਭੁੰਜੇ ਲਿਟ ਜਾਂਦਾ। ਹਾਂ, ਮੈਂ ਕੀ ਸਮਝਾਵਾਂ ਜੀ, ਮੇਰੇ ਤਾਂ ਚਿੱਤਰ ਪਿਆ ਪਿਆ। ਫਿਰ ਅਗਲਾ ਕਹਿੰਦਾ ਤੀਵੀਂ ਮਾੜੀ ਆ।
ਉਹ ਬੜਾ ਉਹ ਇੱਕ ਮਾੜਾ ਹੁਣ ਸਾਰੇ ਹੀ ਮਾੜੇ ਬਣਾ ਦਿੰਦੇ ਆ ਨਾ ਲੋਕ ਤਾਂ ਕਹਿੰਦੇ ਆ, ਲੋਕ ਤਾਂ ਕਹਿਣਗੇ ਜਦੋਂ ਇਹੋ ਜਿਹਾ ਪਤਾ ਨਹੀਂ ਕੀ ਸਿੱਖ ਗਿਆ ਕੀ ਨਾ, ਇਹਦਾ ਬਾਹਲਾ ਪੁੱਠਾ ਹੋ ਗਿਆ।
ਹੋਰ ਫਿਰ ਤੀਵੀਂ ਦੱਸ ਫਿਰ ਲੋਕਾਂ ਦਾ ਫਿਰ ਰਾਹ 'ਚ ਹੁੰਦਾ ਗਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦਾ ਦਿਮਾਗ ਕੀ ਆ, ਕਰਾਂਗੇ ਕੀ ਨਾ ਕਰਾਂਗੇ।
ਹੋਰ ਕੀ ਆ। ਚੱਲ ਕੋਈ ਨਾ ਜੀ, ਤੁਸੀਂ ਟੈਨਸ਼ਨ ਨਾ ਲਓ ਐਵੇਂ, ਤੇ ਤੁਹਾਡਾ ਬਲੱਡ ਵੱਧ ਜਾਂਦਾ।
ਹਾਂ,
ਕੋਈ ਨੀ, ਤੁਸੀਂ ਇਹਨੂੰ ਰਹਿਣ ਤੋਂ ਕਰਨੀ ਆ।
ਕੀ ਕਰਾਂ ਮੈਂ ਯਾਰ। ਆ ਪੈਸੇ ਮੇਰੇ ਸਾਲਿਆਂ ਨੇ ਧਰਮਸ਼ਾਲਾ ਬਣਾ ਰੱਖੀ ਆ। ਅਗਲਾ ਕਹਿੰਦਾ ਪੈਸੇ ਲੈ ਗਈ ਪੱਚੀ ਸੌ, ਦੋ ਚਾਰ ਹਜ਼ਾਰ ਰੁਪਈਆ ਲੈ ਗਈ। ਹੁਣ ਐ ਨਹੀਂ ਪਤਾ ਕੀ ਉਹ ਕਰਨਗੇ ਕੀ ਨਾ, ਹਜੇ ਤਾਂ ਐ ਨਹੀਂ ਪਤਾ ਕਿੰਨੇ ਕੁ ਦਿਨ ਰਹਿਣਗੇ। ਮੇਰਾ ਤਾਂ ਲਹੂ ਪੀ ਲਿਆ ਇਹਨਾਂ ਨੇ ਸਾਰੇ ਟੱਬਰ ਨੇ।
ਆ ਲਓ ਪਾਣੀ। ਪਾਣੀ ਨੂੰ ਕਹਿ ਕੇ ਇੱਧਰ ਨੂੰ ਆ ਗਏ।
ਵਾਹਿ ਵਾਹਿਗੁਰੂ, ਪਾਣੀ ਫਿਰ ਉਧਰ ਆ ਦੇਖ ਲੈ, ਉਹ ਗਈ ਸੀਗੀ ਮਸਾਂ, ਆ ਦੋ ਹੋਰ ਆ ਗਏ।
ਹੋਰ ਹੋਰ ਮੈਂ ਤਾਂ ਆਪ ਕਿਹਾ ਸੀਗਾ, ਮੈਂ ਕਿਹਾ ਉਹ ਆ ਜਾਵੇ।
ਕੋਈ ਦੁੱਖ ਸੁੱਖ ਦੀਆਂ ਚਾਰ ਗੱਲਾਂ ਨਹੀਂ ਕਰਨ ਦਿੰਦੇ, ਸਮਝ ਨਹੀਂ ਆਉਂਦੀ। ਮੈਨੂੰ ਤਾਂ ਐਂ ਸੀ ਮੈਂ ਚੱਲ ਵਧੀਆ ਚਾਰ ਦਿਨ ਗਈ ਐ ਤੇ
ਲੈ ਵੀਰਾ, ਤੁਸੀਂ ਇੱਥੇ ਖੜੇ ਹੋ ਹੈਂ, ਅੰਦਰ ਬਹਿ ਜਾਂਦੇ
ਹੋਰ ਭੈਣੇ, ਚਲ ਕੋਈ ਨਹੀਂ ਭੈਣੇ, ਕੋਈ ਨਹੀਂ, ਅਸੀਂ ਕੋਈ ਗੱਲ ਨਹੀਂ।
ਹੈਂ। ਹਾਂ, ਆ ਲੈ ਵੀਰੇ, ਮੈਂ ਤਾਂ ਲੰਬੜਦਾਰ ਤੋਂ ਲਈ ਆ ਫੜ ਕੇ।
ਅੱਛਾ,
ਤੇ ਆਹ ਹੁਣ ਤਾਂ ਮਤਲਬ ਸੱਤ ਹਜ਼ਾਰ ਖਾਨੀ ਖਾਨੀ ਚਾਰ ਸੱਤ ਹਜ਼ਾਰ ਹੈਂ।
ਚਲ ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਚਲ।
ਹਾਂ, ਸਾਰੇ ਹੀ ਲੈਣੇ ਆ ਫਿਰ?
ਹੋਰ ਸਾਰੇ ਹੀ ਫਿਰ ਇਹਨੂੰ ਕੋਈ ਨਹੀਂ, ਫਿਰ ਇਹਨੂੰ ਵੀ ਮਾੜਾ ਮੋਟਾ ਖਰਚਾ ਪਾਣੀ ਦੇਣਾ ਪਊ, ਇਹਨੂੰ ਮੈਂ ਨਾਲ ਲੈ ਕੇ ਆਇਆ।
ਮੈਨੂੰ ਲੰਬੜਦਾਰ ਕਹਿੰਦਾ ਅੱਧੇ ਦੇ ਦੇ। ਅੱਛਾ ਅੱਛਾ, ਐਂ ਕਰੀ, ਉਹਨੂੰ ਨਾ ਦੱਸੀ ਮੌੜ ਨੂੰ, ਉਹ ਤਾਂ ਮੱਚ ਮੱਚ ਡਿੱਗੂ।
ਹਾਂ, ਨਹੀਂ ਨਹੀਂ, ਉਹਨੂੰ ਨਹੀਂ ਦੱਸਦਾ ਮੈਂ।
ਲੈ ਫੜ ਫੜ ਲੰਬੜਦਾਰ ਤੋਂ ਲਈ ਚੋਰੀਆਂ ਫੜ ਕੇ।
ਹਾਂ, ਤੇ ਮਾੜਾ ਮਾੜਾ ਜਿਹਾ ਮੁੰਡੇ ਨੂੰ ਕਹਿ ਦੀ, ਕਿਉਂ ਗੁੱਸਾ ਕਰਦਾ ਅਗਲਾ।
ਆਹੋ ਹਾਂ, ਆ ਕੋ- ਕੋਈ ਨਾ ਵੀਰੇ, ਤੂੰ ਗੁੱਸਾ ਨਾ ਕਰੀ।
ਮੈਂ ਤਾਂ ਭੈਣੇ ਤੇਰਾ ਕਰਕੇ ਤੇ ਇੱਕ ਬਾਈ ਦਾ ਕਰਕੇ ਚੁੱਪ ਐ, ਨਹੀਂ ਤਾਂ ਉਹਨੂੰ ਕਦੋਂ ਦਾ ਟਮਕਾਇਆ ਹੁੰਦਾ। ਉਹਨੂੰ ਤਾਂ ਮੈਂ ਇੱਥੋਂ ਐਂ ਕਰਕੇ ਉੱਪਰ ਅਗਰੀ ਦੇ ਪਰਚੇ ਆ ਕੁੜੀਏ ਮੇਰੇ ਤੇ, ਅਗਰੀ ਦੇ।
ਲੈ ਲੈ ਵੀਰੇ, ਲੈ ਦੱਸ ਤੇਰੇ ਤੇ। ਲੈ ਵੀਰੇ, ਆ ਤੇਰੇ ਤੇ ਤਾਂ ਪਰਚੇ ਜੱਚਦੇ ਨੇ ਬਾਈ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ।
ਹਾਂ, ਜੱਚਦੇ ਨੇ ਬਾਈ ਤੇਰੇ ਤੇ ਪਰਚੇ। ਉਹ ਮੇਰਾ ਭਾਈ ਤਾਂ ਵਿਚਾਰਾ ਇਹਨੂੰ ਕਿ ਹਾਂ ਉੱਡਦਾ ਤੇਰੇ ਸਿਰ ਤੇ ਬਾਈ, ਉੱਡਦਾ ਹੈ।
ਇਹਨਾਂ ਦੇ ਸਿਰਾਂ ਤੇ ਆਪਾਂ ਭੈਣੇ ਉਹ ਕਰਦੇ ਹਾਂ ਕੀ, ਹਾਂ, ਇਹਨਾਂ ਦੇ ਸਿਰਾਂ ਤੇ ਆਪਾਂ ਉਹ ਕਰਦੇ ਹਾਂ।
ਉਹੀ ਤਾਂ ਗੱਲ ਆ। ਹਾਂ ਬਾਈ, ਤੂੰ ਤਾਂ ਲੈ ਦੱਸ, ਤੂੰ ਤਾਂ ਫਿਰ ਬੰਦਾ ਹੀ ਬਹੁਤ ਹੋ ਬਾਈ।
ਹੋਰ ਤਾਂ ਹੀ ਤਾਂ ਕਰਕੇ ਮੈਂ ਕਹਿਣਾ ਵੀਰਾ ਕਈ ਵਾਰੀ ਗੁੱਸਾ ਨਾ ਕਰਦੇ ਤਾਂ ਕਰ।
ਹਾਂ, ਬੰਦਾ ਹੀ ਬਹੁਤ ਤਕੜਾ ਆ। ਤੁਸੀਂ ਖਾ ਪੀ ਲਓ ਕੁਛ, ਐਂ ਕਰਿਓ ਬਾਹਰ ਹੀ ਖਾਇਓ, ਉਹ ਮਰਨੇ ਫਿਰ ਤੈਨੂੰ ਪਤਾ ਹੀ ਆ। ਆ ਮੋੜ ਤਾਂ ਕਹੀ ਮੈਨੂੰ ਮਰਨਾ ਉਹੀ ਗੋਡੇ ਘਟਾਈ ਜਾਂਦਾ।
ਕੋਈ ਗੱਲ ਨਹੀਂ, ਇਹ ਤਾਂ ਥੋੜ੍ਹਾ ਇਹ ਤਾਂ ਕਈ ਦਾ ਖਰਚਾ ਬਹੁਤ।
ਮੈਂ ਤਾਂ ਤਪੀ ਪਈਆਂ ਵੀਰਾ, ਗੱਲ ਸੁਣ ਲੈ ਮੇਰੀ, ਜਿਵੇਂ ਮੋਟਰ ਤੇ ਕੱਪੜੇ ਧੋਣ ਵਗ ਜਾਂਦੇ ਤਾਂ ਉਹ ਵੱਡੀ ਗੱਲ ਪਾ ਜਾਂਦੀ ਮੇਰੇ, ਕਦੇ ਤੂੰ ਸਾਰਾ ਦਿਨ ਮੋਟਰਾਂ 'ਤੇ ਤੁਰੀ ਫਿਰਦੀ ਆ।
ਅੱਛਾ ਅੱਛਾ,
ਹਜੇ ਵੱਡਾ ਤਾਂ ਮੇਰੀ ਮਿਹਰ ਕਰਦਾ, ਵੱਡਾ ਤਾਂ ਨਹੀਂ ਬੋਲਦਾ, ਤੇ ਇਹ ਇਹ ਆਇਆ, ਇਹ ਮਰਨਾ ਹਰੇਕ ਨਾਲ ਸਿਆਪਾ ਪਾ ਕੇ ਬਹਿ ਜਾਂਦਾ ਬਾਈ। ਮੈਂ ਤਾਂ ਇਹਦੇ ਨਾਲ ਨਾਲ ਰਹੀ।
ਤੇ ਇਹਨਾਂ ਨੂੰ ਘਰੇ ਲਵਾ ਦਿਓ ਇਹਨਾਂ ਨੂੰ ਕਿ ਫਿਰ
ਮੈਨੂੰ ਤਾਂ ਇਹ ਨਹੀਂ ਪਤਾ ਇਹਦੇ ਬੈਗ 'ਚ ਹੈ ਕੀ ਆ। ਉਹਦੀ ਕਹਿੰਦਾ ਅਹ ਨ- ਮਾਰਾਂ ਗੋਲੀ, ਮਾਰਾਂ ਗੋਲੀ।
ਡਰਾਵੇ ਡਰਾਵੇ ਮਾਰਦਾ। ਮੈਂ ਤੈਨੂੰ ਦੱਸਾਂ, ਮੈਂ ਇਹ ਕਰਕੇ ਮੈਨੂੰ ਪਤਾ ਜੀ, ਮੈਂ ਗੱਲ ਜੀ ਸੁਣੀ ਸੀ ਵੀ ਰੌਲਾ ਆ ਮਾੜੀ ਜਿਹੀ ਉੱਡਦੀ ਜੀ, ਤਾਂ ਕਰਕੇ ਆ ਮੈਂ ਬਸ ਕੋਈ ਗੱਲ ਨਹੀਂ।
ਹਾਂ ਹਾਂ ਹੂੰ ਹਾਂ, ਤੇ ਐਂ ਕਰਦਾ ਬਾਈ ਇਹ, ਤੈਨੂੰ ਮੈਂ ਦੱਸਾਂ।
ਹਾਂ, ਮੈਂ ਤਾਂ ਇਹਨੂੰ ਰੋਕ ਰੋਕ ਰੱਖਿਆ ਮੁੰਡੇ ਨੂੰ ਇਹਨੂੰ।
ਹਾਂ, ਚੱਲ ਕੋਈ ਨਾ ਬਾਈ, ਤੂੰ ਐਵੇਂ ਗੁੱਸਾ ਨਾ ਕਰੀ ਉਹਦਾ, ਉਹ ਤਾਂ ਬੋਲੀ ਜਾਂਦਾ।
ਚੱਲ ਆ,
ਐਂ ਕਰੇ, ਤੁਸੀਂ ਹੁਣ ਖਾ ਪੀ ਆਇਓ, ਆ ਮਾੜਾ ਜਿਹਾ ਜਦੋਂ ਟਲ ਗਿਆ ਨਾ ਪਰੇ, ਉਹਦੀ ਵਗ ਜੇ ਇੱਧਰ ਦੀ ਲੰਘ ਜਾ।
ਚੱਲ ਆ ਜਾ, ਤੈਨੂੰ ਮੈਂ ਦੱਸਦਾ, ਆ ਆ ਜਾ ਤੈਨੂੰ ਮੈਂ।
ਮੈਂ ਤਾਂ ਕਹਿੰਦੀ ਹਾਂ ਇੱਧਰ ਦੀ ਲੰਘ ਹੈਗਾ।
ਉਹ ਐਂ ਕਰ, ਹੁਣ ਨਾ ਦੋ ਦਿਨ ਰਹਿ।
ਅੱਛਾ ਜੀ।
ਹੋਰ ਐਂ ਵੀ ਹੁਣ ਤੂੰ ਭੱਜੋ ਭੱਜੋ ਕਰੀ ਜਾਂਦੀ ਆ, ਤੇਰੇ ਨਾਲ ਹੀ ਮੇਰਾ ਜੀ ਲੱਗਿਆ ਹੋਇਆ ਸੀਗਾ।
ਜੀ ਤਾਂ ਲੱਗਿਆ ਹੋਇਆ ਸੀ, ਮੈਂ ਵੀ ਐਂ ਆਈ ਸੀ, ਮੈਂ ਕਿਹਾ ਚੱਲ ਚਾਰ ਦਿਨ ਰਹੂੰਗੀ। ਹੁਣ ਉਹ ਵੀ ਛੱਡ ਕੇ ਵਗ ਗਈ, ਉਧਰੋਂ ਇਹ ਆ ਗਏ ਹੁਣ।
ਕੁਛ ਨਹੀਂ ਹੁੰਦਾ, ਫੇਰ ਕੀ ਹੋ ਗਿਆ?
ਹੁਣ ਆਹ ਆ ਗਏ ਦੋ ਜਾਣੇ, ਇਹ ਨਾ ਕਹਿ ਦੇਣ ਵੀ ਇਹ ਕਾਹਤੋਂ ਬੈਠੀ ਆ ਉਰੇ।
ਉਹ ਵਿੱਚ ਹੀ ਤੁਰੇ ਫਿਰਨਗੇ ਇਹਨਾਂ ਨੂੰ। ਓਏ ਇਹਨਾਂ ਨੂੰ ਕੀ ਆ, ਤਾਂ ਹੁਣ ਆਏਂ ਰਿਸ਼ਤੇਦਾਰ ਤਾਂ ਆਉਂਦੀ ਹੁੰਦੇ, ਇਹ ਤੁਹਾਨੂੰ ਕਿਵੇਂ ਕਹਿਣਗੇ? ਇਹ ਵੀ ਤਾਂ ਆਏ ਵੀ ਨੇ, ਵਿੱਚ ਹੀ ਇਹ ਤੁਰੇ ਫਿਰਨਗੇ, ਆਪਾਂ ਨੂੰ ਕੀ ਆ।
ਚੱਲ ਇਹ ਕਿਹੜਾ ਬਾਹਲੇ ਦਿਨ ਰਹਿਣਗੇ, ਮਿਲ ਕੇ ਮੁੜ ਜਾਣਗੇ।
ਹਾਂ, ਕੋਈ ਨਹੀਂ ਕੋਈ ਨਹੀਂ, ਭੇਜ ਦਾਂਗੇ ਉਹਨੂੰ ਬਹਾਨੇ ਜਿਹੇ ਲਾ ਕੇ, ਬਹਾਨੇ ਜਿਹੇ ਨਾਲ ਭੇਜ ਦਾਂਗੇ। ਆਹ ਪਤਾ ਨਹੀਂ ਇੱਕ ਨਾਲ ਹੋਰ ਹੀ ਲੰਡੂ ਜਿਹਾ ਤੁਰੀ ਤੁਰਿਆ ਫਿਰਦਾ, ਪਤਾ ਨਹੀਂ ਜਾਣਦੇ ਨਹੀਂ ਪਛਾਣਦੇ ਨਹੀਂ, ਸਾਲਿਆਂ ਨੇ ਧਰਮਸ਼ਾਲਾ ਬਣਾ ਰੱਖੀ ਹੈ।
ਚਲੋ। ਹੂੰ।
ਹੂੰ।
ਹੋਰ।
ਕੋਈ ਕੰਮ ਦੀ ਗੱਲ, ਚੱਲ ਤੂੰ ਐਂ ਦੱਸ ਫਿਰ ਹੁਣ ਵੀ ਹੁਣ ਕੋਈ ਹੱਲ ਕੋਈ ਦੇਖ ਕਿਸੇ ਪਾਸਿਓਂ ਆਸੇ ਪਾਸੇ।
ਹੂੰ। ਹੱਲ ਹੁਣ ਮੈਂ ਤਾਂ ਤੁਹਾਨੂੰ ਕਹਿ ਤਾ ਸੀਗਾ ਵੀ ਮੈਂ ਹੀ ਕਰੇਵਾ ਕਰਾ ਲੂੰ।
ਨਹੀਂ ਆਏ ਤਾਂ ਫਿਰ ਆਏ ਤਾਂ ਫਿਰ ਗੱਲ
ਹੋਰ ਫਿਰ ਹੁਣ ਫਿਰ ਮੈਂ ਦੇਖਦੀ ਹਾਂ, ਹੁਣ ਜੇ ਮੈਂ ਪਿੰਡ ਜਾਊਂ ਫੇਰ ਹੀ ਲੱਭੂ ਕੋਈ, ਜਾਊਂ ਗੱਲ ਕਰੂੰ।
ਫੋਨ ਫੋਨ ਤੇ ਹੀ ਪਤਾ ਕਰ ਲਾ, ਦੋ ਤਿੰਨ ਦਿਨਾਂ ਚਿਰ ਇੱਥੇ ਹੈਗੇ ਆ, ਦੋ ਤਿੰਨ ਦਿਨ।
ਚੱਲ ਮੈਂ ਫੋਨ ਤੇ ਗੱਲ ਕਰੂੰ ਅੱਜ, ਕਰਦੀ ਹਾਂ ਗੱਲ ਅੱਜ ਮੇਰੀ ਸਹੇਲੀ ਨਾਲ।
ਹੂੰ। ਹਾਂ,
ਉਹ ਕਹਿੰਦੀ ਸੀ ਵੀ ਇੱਕ ਕੁੜੀ ਹੈਗੀ ਆ।
ਆਹ ਜਿਹੜੀ ਛੋਟੀ ਹੈ ਇਹ ਤਾਂ ਹਜੇ ਸਿਆਣੀ ਹੈ, ਇਹ ਜਮਾਂ ਨਹੀਂ ਸ਼ੱਕ ਕਰਦੀ।
ਹਾਂ। ਅੱਛਾ।
ਉਹੀ ਹੈ ਵੱਡੀ ਹੋਈ ਹੈ ਜਿਹੜੀ ਮਾੜੀ ਜਿਹੀ ਪਹਿਲਾਂ ਇਹ ਮੋਟਰ ਤੇ ਵਗ ਜਾਂਦੀ ਸੀ, ਮੋਟਰ ਤੇ ਜਾਣ ਨਹੀਂ ਸੀ ਦਿੰਦੀ।
ਹੋਰ।
ਹਾਂ ਮਾੜੀ, ਤੁਹਾਨੂੰ ਤਾਂ ਪਤਾ ਹੈ ਮਾੜੀ ਜਿਹੀ ਗੱਲ ਪਿੱਛੇ ਲੜ ਪੈਂਦੀ ਆ।
ਉਹ ਤਾਂ ਉਦਣ ਮੇਰੇ ਤੇ ਸ਼ੱਕ ਕਰਨ ਲੱਗ ਗਈ, ਚੱਲ ਉਧਰ, ਕਹਿੰਦੀ ਇੱਥੇ ਖੜੀ ਆ, ਕਹਿੰਦੀ ਤੂੰ ਚੱਲ ਉਧਰ।
ਉਹੀ ਪੂਛਰੀ ਗਾਂ ਵਾਂਗੂ ਝਾਕੀ। ਹਾਂ ਲੈ ਦੱਸ, ਤੁਹਾਨੂੰ ਮੇਰੇ ਕੋਲੇ ਖੜੀ ਤੋਂ ਐਂ ਲੈ ਗਈ ਮ- ਵੀ ਐਂ ਹੁਣ ਐਂ ਥੋੜੀ, ਹੁਣ ਬੰਦਾ ਪਾਗਲ ਥੋੜੀ ਤੁਰਿਆ ਫਿਰਦਾ ਹੁੰਦਾ ਹੈ।
ਹੋਰ। ਮੈਨੂੰ ਵੀ ਉਦਣ ਕਿਵੇਂ ਜੇ ਲੱਗਿਆ ਅਜੀਬ ਜਿਹਾ, ਮੈਂ ਕਿਹਾ ਦੇਖੀ ਮੇਰੇ ਤੇ ਸ਼ੱਕ ਕਰਦੀ ਆ।
ਹੋਰ ਹੁਣ ਐਂ ਨਹੀਂ ਹੁੰਦਾ ਹੁੰਦਾ ਮਾੜਾ ਮੋਟਾ। ਉਹ ਤਾਂ ਐਂ ਸਿੱਧੇ ਮੱਥੇ ਹੀ ਕਹਿ ਦਿੰਦੀ ਆ, ਸਿੱਧੇ ਮੱਥੇ ਹੀ।
ਨਾਲੇ ਹੁਣ ਛੱਡ ਕੇ ਵਗ ਗਈ।
ਇਹਨੂੰ ਛੋਟੀ ਨੂੰ ਕਹੂਗੀ, ਲੈ ਹੁਣ ਉੱਥੇ ਪ- ਅਹ ਕੀ ਕਰਨ ਜਾਂਦੀ ਆ ਤੂੰ ਉੱਥੇ, ਮੈਨੂੰ ਪਤਾ ਹੀ ਆ ਤੇਰਾ ਕਿਵੇਂ ਜਾਂਦੀ ਆ। ਇਹ ਵਿਚਾਰੀ ਇੰਨੀ ਨਰਮ ਹੈ, ਆਹ ਦੇਖ ਲੈ ਹੁਣ ਆਪਾਂ ਨੂੰ ਕੁਛ ਉਹਨੂੰ ਕਿੰਨੇ ਦਿਨ ਹੋ ਗਏ ਆਇਆਂ ਨੂੰ, ਕਦੇ ਕੋਈ ਇਹਨੇ ਬਦਮੀ ਘਟਮੀ ਕਹੀ ਹੈ?
ਹੂੰ।
ਇੰਨੀ ਸਿਆਣੀ ਆ ਉਹ ਤਾਂ, ਉਹੀ ਪੂਛਰੀ ਗਾਂ ਵਾਂਗੂ ਝਾਕੂਗੀ ਬਸ, ਉਹੀ ਸੂਈ ਕੁੱਤੀ ਵਾਂਗੂ ਪੈ ਜਾਂਦੀ ਆ। ਚੱਲ ਤੂੰ ਐ ਚੱਲ ਤੂੰ ਐਂ ਕਰ, ਉਹ ਫਿਰ ਉਹ ਕਰਨਗੇ, ਤੂੰ ਇਹਨੇ ਚਾਹ ਪਾਣੀ ਰੋਟੀ ਪਾਣੀ ਬਣਵਾ ਦੇ ਉਹਦੇ ਨਾਲ ਛੋਟੀ ਨਾਲ।
ਵਹਿਮਣ ਬਾਹਲੀ ਆ ਉਹ ਤਾਂ। ਹਾਂਜੀ। ਹੂੰ।
ਹੈਂ ਹਾਂ ਫਿਰ ਐਂ ਫਿਰ ਉਹ ਕਰਨਗੇ।
ਅੱਛਾ, ਮੈਂ ਬਣਾਉਣੀ ਆ ਰੋਟੀ ਰਾਟੀ ਚਾਹ ਚੂ। ਆ ਜਿਓ ਤੁਸੀਂ ਵੀ ਖਾ ਲਿਓ ਰੋਟੀ ਰੋਟੀ।
ਹਾਂ ਮੈਂ ਨਾ ਕੋਈ ਨਹੀਂ ਕੋਈ ਨਹੀਂ, ਆਉਣਾ ਹਾਂ ਕੋਈ ਕੋਈ ਨਹੀਂ ਕੋਈ ਨੀ, ਆਉਣਾ
ਲਿਆਓ ਕੱਪ ਦੇ ਦਿਓ ਮੈਨੂੰ, ਲੈ ਜਾਂਦੀ ਹਾਂ। ਆ ਜਾਓ ਤੁਸੀਂ ਉਧਰ ਰੋਟੀ ਖਾ ਲਓ। ਰੋਟੀ ਟਾਈਮ ਤੇ ਖਾ ਲਿਆ ਕਰੋ, ਜਿੰਨੇ ਦਿਨ ਮੈਂ ਆਉਂ ਉਰੇ ਫਿਰ ਤਾਂ ਤੁਹਾਨੂੰ ਨਹੀਂ ਕੋਈ ਪੁੱਛਦਾ।
ਕੋਈ ਨਹੀਂ।
ਆ ਜਾਓ।